ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ biji.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੁੱਤ ਜੀ।
Biji, ਮੈਨੂੰ ਤੁਸੀਂ ਆਪਣੇ bachpan ਦੀ ਕੋਈ ਕਹਾਣੀ ਸੁਣਾਓ।
Bachpan ਦੀ ਕਹਾਣੀ ਸਕੂਲ ਦੀ ਸੁਣਾਈਏ?
ਜਿਹੜੀ ਵੀ ਤੁਹਾਨੂੰ ਯਾਦ ਆ।
Bachpan ਦੀਆਂ ਕਹਾਣੀਆਂ ਇਸ ਤਰ੍ਹਾਂ ਵੀ ਅਸੀਂ ਭੈਣ ਭਰਾ ਬਹੁਤ ਜ਼ਿਆਦਾ ਹਾਂ। ਅਸੀਂ ਘਰੇ ਖੇਡਦੇ ਹੁੰਦੇ, ਕਿਤੇ ਜਾਂਦੇ ਨਹੀਂ ਸੀ ਹੁੰਦੇ। ਦੀਵੇ ਉਦੋਂ ਲਾਈਟ ਤੇ ਹੁੰਦੀ ਨਹੀਂ ਸੀ ਉਦੋਂ।
ਹੂੰ।
ਸਵੈਟਰ ਵੀ ਜਿਹੜੇ ਸੀ ਉਹ ਅਸੀਂ ਦੀਵੇ ਦੀ ਲਾਈਟ ਨਾਲ ਉਣ ਲਈਦੀਆਂ, ਦਰੀਆਂ ਵੀ ਦੀਵੇ ਦੀ ਲਾਈਟ ਨਾਲ ਉਣ ਲਈਦੀਆਂ ਸੀ। ਫਿਰ ਉਹ ਖੇਸ ਜਿਹੜੇ ਉਣੀਦੇ ਉਹਨਾਂ ਦੇ ਡੋਰੇ ਹੁੰਦੇ ਸੀ ਵੱਟਣੇ, ਉਹ ਵੀ ਉਹ ਡੋਰਿਆਂ ਨੂੰ ਕਿਸੇ ਪਤਾ ਨਹੀਂ ਡੋਰੇ ਕੀ ਹੁੰਦੇ ਆ।
ਹੂੰ।
ਉਹ ਫੁੰਮਣੀਆਂ ਜਿਹੀਆਂ ਹੁੰਦੀਆਂ ਖੇਸਾਂ ਦੀਆਂ, ਉਹ ਵੀ ਉਹ ਵੀ ਵੱਟਣੀਆਂ ਦੀਵੇ ਲਾਈਟ ਨਾਲ। ਨਹੀਂ ਦਿਨੇ ਟਾਈਮ ਲੱਗਾ ਤੇ ਉਹਨੂੰ ਦੀਵੇ ਲਾਈਟ ਨਾਲ ਵੱਟ ਲੈਣੀਆਂ ਵਾ। ਫਿਰ ਉਹ ਚਾਦਰਾਂ ਕੱਢਣੀਆਂ, ਚਾਦਰਾਂ ਕੱਢੀਆਂ। ਹੁਣ ਆਪਾਂ ਇੱਥੇ ਤਾਂ ਹੁਣ ਉਹੋ ਜਿਹੇ ਰਿਵਾਜ਼ ਹੀ ਨਹੀਂ। ਚਾਦਰ ਕੱਢਣੀ ਆ, ਉਹ ਦਸੂਤੀ ਚਾਦਰ ਹੁੰਦੀ, ਉਹਨੂੰ ਕਹਿੰਦੇ ਦਸੂਤੀ ਕੱਪੜੇ ਨੂੰ। ਚਾਦਰ ਉਹਦੇ ਤੋਪੇ ਜਿਹੜੇ ਸੂਈ ਦੇ ਨਾਲ ਗਿਣ ਗਿਣ ਕੇ ਲਈਦੇ, ਚਾਰ ਚਾਰ ਤੋਪੇ, ਪੰਜ ਪੰਜ ਤੋਪੇ ਲੈ ਕੇ ਤੇ ਦੂਜੀ ਚਾਦਰ ਗੋਡੇ 'ਤੇ ਰੱਖ ਲੈਣੀ ਅਤੇ ਦੂਜੀ ਦੇ ਜਿਹੜੀ ਕੱਢਣੀ ਉਹਦੇ ਉਹਦਾ ਡਿਜ਼ਾਇਨ ਵੇਖ ਵੇਖ ਕੇ ਅਤੇ ਉਹਨੂੰ ਉਹ ਬਣਾਈ ਜਾਣਾ।
ਹੂੰ।
ਬਹੁਤ ਕੁਛ ਕੱਢਿਆ, ਚਾਦਰਾਂ, ਪੋਲਾ ਤੋਪਾ, ਹਿਰਮਚੂ, ਦਸੂਤੀ, ਇਹ ਜਿਹੀਆਂ ਚੀਜ਼ਾਂ ਜਿਹੜੀਆਂ ਬੜੀਆਂ ਪੱਖੀਆਂ ਬਣਾਈਆਂ, ਅੱਠ ਕਲੀਏ ਪਾਏ, ਕੁਕੜੀਆਂ ਵਾਲੀ ਬਣਾਈ, ਨਾਲੇ ਉਣੇ।
ਹੂੰ।
ਫਿਰ ਇੱਕ ਤੀਲਾਂ ਵਾਲਾ ਨਾਲਾ ਹੁੰਦੇ, ਤੀਲਾਂ ਵਾਲੇ ਇਸ ਤਰ੍ਹਾਂ ਉੱਤੋਂ ਦੀ ਸੁੱਟੀ ਜਾਣੀ ਤੀਲਾਂ ਅਤੇ ਨਾਲੇ ਇਸ ਤਰ੍ਹਾਂ ਉਣੀ ਜਾਣੇ।
ਹੂੰ। ਹੂੰ। ਹੂੰ।
ਉਹ ਨਾਲੇ ਬੜੇ ਬੜੇ ਬਣਾਏ ਨਾਲੇ ਹੈਂ। ਇਹੋ ਜਿਹੀਆਂ bachpan 'ਤੇ ਵੀ ਨਾਲੇ ਕਰ ਵੀ ਲਈਦਾ ਅਤੇ ਨਾਲੇ ਜਿੰਨੀਆਂ ਜਾਣੀਆਂ ਹੈਗੀਆਂ ਸੀ ਨਾ, ਖੇਡੀ ਵੀ ਜਾਂਦੇ ਹਾਂ ਅਤੇ ਉਹ ਜਿਹੜੀ ਚੀਜ਼ ਵੀ ਨਾਲ ਸ਼ੁਰੂ ਕਰੀ ਦੀ ਸੀ। ਉਹ ਫਿਰ ਚੀਜ਼ ਜਦੋਂ ਪੰਜ ਸੱਤ ਅਸੀਂ ਕੁੜੀਆਂ ਹੁੰਦੀਆਂ ਸਨ ਵੀ ਉਹਨਾਂ ਨੇ ਕੀ ਕਰਨਾ ਵੀ ਜਦੋਂ ਅਸੀਂ ਕੱਤਣਾ ਕੱਤਣਾ ਚਰਖੇ ਦੇ ਨਾਲ ਕੱਤਣਾ, ਅਤੇ ਜਦੋਂ ਆਪਾਂ ਉਹ ਜਰਾ ਕੁ ਵੀ ਕ ਥੱਕ ਥੁੱਕ ਜਾਣਾ ਬੈਠੀਆਂ ਨੇ, ਫਿਰ ਅਸੀਂ ਫਿਰ ਅਸੀਂ ਗਿੱਧਾ ਪਾਉਣ ਲੱਗ ਪੈਂਦੀਆਂ ਸਾਂ, ਬੋਲੀਆਂ ਪਾਉਣ ਲੱਗ ਪੈਂਦੀਆਂ ਹੁੰਦੀਆਂ, ਬੋਲੀਆਂ ਪਾਉਣ ਲੱਗ ਪੈਣਾ, ਗਾਉਣ ਲੱਗ ਪੈਣਾ।
ਹੂੰ। ਹੂੰ। ਹੂੰ।
ਅਤੇ ਜੇ ਤੂੰ ਕਵੇ ਤਾਂ ਤੈਨੂੰ ਮੈਂ ਇੱਕ ਗਾਣਾ ਵੀ ਸੁਣਾ ਦਿੰਦੀ ਹਾਂ।
<laughs> ਸੁਣਾ ਦਿਓ।
ਸੁਣਾ ਸੁਣਾ ਦਿੰਦੀ ਹਾਂ। ਕੈਂਠਾ ਘੜ ਨੇ ਦਿੱਤਾ ਧਾਗਾ ਸੁੱਟਾਂ ਵੇ ਪਹਾਰੇ, ਤੇਰੇ ਬਦਲੇ ਬੀਬਾ ਮਾਪੇ ਮਨੋਂ ਵੇ ਵਿਸਾਰੇ। ਪੇਕੇ ਵਸ ਨੀ ਗੋਰੀਏ, ਪੇਕੇ ਵਸੇ ਨੀ ਸਖਾਲੀ, ਤੇਰੇ ਬਦਲੇ ਗੋਰੀਏ ਛੋਡੀ ਲੰਬੜਦਾਰੀ।
ਪੇਕੇ ਮੈਂ ਨਾ ਵਸਾਂ, ਪੇਕੇ ਵਸੇ ਵੇ ਕੁਆਰੀ। ਆ ਕਰ ਵਸੀਏ ਢੋਲਾ, ਤੇਰੀ ਕਿਨ ਮੱਤ ਮਾਰੀ।
ਇਹਦਾ ਮਤਲਬ ਕੀ ਹੈ bibi?
ਗਾਣੇ ਦਾ ਗਾਣੇ ਦਾ ਮਤਲਬ ਜਿਹੜੇ ਹੁਣ ਤਲਾਕ ਹੋ ਜਾਂਦੇ ਆ, ਮਾੜੀ ਜਿਹੀ ਗੱਲ ਸੁਣ ਕੇ ਉਹਨੂੰ ਸਮਝਾਇਆ ਵਾ ਵੀ ਆਪਾਂ ਜਿਹੜੀ ਹੁਣ ਮੈਂ ਮੈਂ ਮਾਪਿਆਂ ਦੇ ਘਰ ਛੇਤੀ ਛੇਤੀ ਫੋਨ ਕਰ ਦੋ, ਚਲੋ ਜੀ, ਛੇਤੀ ਛੇਤੀ ਆਖਿਆ ਆ ਤਾੜ ਫੜ ਹੋ ਗਈ ਛੇਤੀ ਨਾਲ, ਹੈ ਨਾ, ਤਲਾਕ ਹੋ ਗਏ।
ਹਾਂਜੀ। ਵਾਹਿਗੁਰੂ। ਹੂੰ। ਹੂੰ।
ਇਹਦੀ ਇਹ ਸਮਝੌਤਾ ਵਾ, ਪੇਕੇ ਨਹੀਂ ਮੈਂ ਵਸ ਸਕਦੀ, ਪੇਕੇ ਕੁਆਰੀ ਰਹਿ ਸਕਦੀ ਆ, ਤੇ ਮਾਪਿਆਂ ਦੇ ਘਰ ਕੁਆਰੀਆਂ ਦਾ ਵਾਸ, ਵਿਆਹੀਆਂ ਦਾ ਨਹੀਂ ਹੋ ਸਕਦਾ।
ਹੂੰ।
ਉਹ ਫਿਰ ਉਹ ਇੱਕ ਦੂਜੇ ਨੂੰ ਚਾਹੁੰਦੇ, ਉਹ ਜੀ ਉਹਨੇ ਕਿਹਾ ਵੀ ਮੈਂ ਤੇਰੇ ਬਦਲੇ ਮਾਪੇ ਵਸਾਰਤੇ ਆ, ਤੇ ਉਹਨੇ ਵੀ ਗਾੜੀ ਜਵਾਬ ਦੇ ਦਿੱਤਾ ਵੀ ਮੈਂ ਵੀ ਤੇਰੇ ਬਦਲੇ ਲੰਬੜਦਾਰੀ ਛੱਡ ਦਿੱਤੀ, ਤਾਂ ਆਪਾਂ ਦੋਵੇਂ ਦੋਵੇਂ ਜੀਅ ਆ ਜਿਹੜੇ ਆ ਨਾ, ਆਪਾਂ ਵਸੀਏ ਆਪਣੇ ਘਰ ਖੁਸ਼ੀ ਖੁਸ਼ੀ।
ਹੂੰ। ਹੂੰ।
ਇਹਦਾ ਇਹ ਮਤਲਬ ਵੀ ਖੁਸ਼ੀ ਵਸੀਏ ਆਪਣੇ ਘਰ, ਪੇਕਿਆਂ ਮਾਪਿਆਂ ਦਾ ਜਿਹੜਾ ਹੁੰਦਾ ਉੱਧਰ ਉੱਧਰ ਹੀ ਇਹ ਹੁੰਦਾ ਪ੍ਰਾਹੁਣੇ ਆਉਣ ਜਾਣ ਆਉਣ ਜਾਣ। ਜੇ ਆਖੇ ਇੱਕ ਦੂਜੇ ਦੇ ਮੰਨ ਕੇ ਵੀ ਮੈਂ ਇਹ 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 ਗੱਲ ਵਿੱਚੋਂ ਮੁਕਾਤੀ ਹੈ ਵੀ ਆ ਢੋਲਾ ਘਰ ਵਸੀਏ, ਮੈਂ ਤੇ ਤੂੰ ਆ, ਮੈਂ ਤੇ ਤੂੰ ਆਪਣੇ ਘਰ ਵਸੀਏ, ਸੁਖੀ ਵਸੀਏ ਆਪਣੇ ਘਰ।
ਅੱਛਾ।
ਇਹਦਾ ਮਤਲਬ ਇਹ ਸੀ। ਇਹ ਜਿਹੜੇ ਇਹ ਜਿਹੜੇ ਸੀ ਨਾ, ਇਹ ਅੱਧੇ ਜੇ ਗਾਉਣ ਜਿਹੜੇ ਸੀ ਨਾ, ਇਹ ਕੁੜੀਆਂ ਤੇ ਮੁੰਡਿਆਂ ਨੂੰ ਸਮਝਾਉਣ ਵਾਸਤੇ ਆ ਜਾਂਦੇ ਹੁੰਦੇ ਸੀ।
ਹੂੰ।
ਤੇ ਤੇ ਹੁਣ ਤੇ ਤੁਹਾਨੂੰ ਪਤਾ ਹੀ ਹੈ ਵੀ ਨਾ ਕੁੜੀਆਂ ਨੂੰ ਤੇ ਨਾ ਮੁੰਡਿਆਂ ਨੂੰ ਪਤਾ ਲੱਗਦਾ ਹੈ ਨਹੀਂ ਕਿਸੇ ਗੱਲ ਦਾ, ਤੇ ਤੂੰ ਤੜਕ ਝੱਟ ਹੋ ਜਾਂਦੀ, ਪਰ ਹੋਣੀ ਨਹੀਂ ਚਾਹੀਦੀ, ਨਹੀਂ ਹੋਣੀ ਚਾਹੀਦੀ।
ਨਹੀਂ ਚਾਹੀਦੀ।
ਹੁਣ ਸਾਨੂੰ ਵੀ ਝਿੜਕਾਂ ਪੈਂਦੀਆਂ, ਬਥੇਰੀਆਂ ਪੈਂਦੀਆਂ, ਅਜੇ ਤੱਕ ਪੈਂਦੀਆਂ ਰਹਿੰਦੀਆਂ, ਪਰ ਜਰਨਾ ਜਰਿਆ ਸੋ ਤਰਿਆ।
ਹਾਂਜੀ।
ਜਰਨਾ ਤਾਂ ਪੁੱਤ ਪੈਂਦਾ ਹੀ ਆ,
ਹਾਂਜੀ।
ਬੰਦੇ ਦੀ ਬਰਾਬਰ 'ਚ ਹੁੰਦੀ ਨਹੀਂ ਹੈਗੀ, ਤੇ ਨਾ ਕੀਤੀ ਜਾਂਦੀ ਤੇ ਨਾ ਕਰਨੀ ਆ। ਤੇ ਆਪਣਾ ਸੋਹਣਾ ਬੁਲਾ, ਉਹ ਵੀ ਬੜਾ ਸੋਹਣਾ, ਆਪਣਾ ਬੰਦਾ ਵੀ ਸੋਹਣਾ ਬੁਲਾਵੇ, ਜਨਾਨੀ ਵੀ ਸੋਹਣਾ ਬੁਲਾਵੇ ਜੀ। ਇੱਕ ਕਹਿਣਾ ਆਖਣਾ ਜੀ ਤੇ ਲੈਣਾ ਵੀ ਕੀ ਹੈ ਨਾ।
ਹਾਂਜੀ।
ਤੇ ਕੋਈ ਗੱਲ ਨਹੀਂ, ਆਪਣਾ ਫਿਰ ਜਦੋਂ ਆਪਾਂ ਆਪਾਂ ਚੰਗਾ ਬੋਲਾਂਗੇ ਤੇ ਆਪਣੇ ਘਰ ਸੁਖੀ ਵਸਾਂਗੇ। ਜੇ ਆ ਘਰ ਘਰ ਸੁੱਖ ਵਸਿਆ ਤੇ ਬਾਹਰ ਸੁੱਖ ਪਾਇਆ, ਜੇ ਘਰ ਸੁੱਖ ਤੇ ਬਾਹਰ ਸੁੱਖ, ਜੇ ਘਰ ਨਹੀਂ ਸੁੱਖ ਤੇ ਬਾਹਰ ਦੇ ਸੁੱਖ ਨੂੰ ਕੀ ਕਰਨਾ, ਹੈ ਨਾ?
ਹਾਂਜੀ।
ਘਰ ਸੁੱਖ ਵਸਿਆ ਤੇ ਬਾਹਰ ਸੁੱਖ ਪਾਇਆ। ਜੇ ਆਪਾਂ ਘਰ ਸੁਖੀ ਹਾਂ, ਸਾਡੇ ਵਾਸਤੇ ਬਾਹਰ ਵੀ ਸੁਖੀ ਆ।
ਹਾਂਜੀ।
ਤੇ ਆਹ ਗੱਲ ਕੀ ਆ ਵੀ ਅੱਗੇ ਮੈਂ ਮੇਰੇ ਤੇ ਇਹੋ ਭੈਣ ਹਰ ਇੱਕ ਨੂੰ ਹੀ ਅਰਦਾਸ ਬੇਨਤੀ ਆ ਵੀ ਆਪਣੇ ਘਰ ਸੁਖੀ ਵਸੋ, ਹੱਸੋ ਖੇਡੋ, ਖਾਓ ਪੀਓ, ਮੌਜਾਂ ਲਓ, ਬੱਚੇ ਪਾਲੋ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਤਾ ਨਹੀਂ।